ਨਮਸਕਾਰ ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਪ੍ਰਾਈਮ ਅਕਸਰ ਹੀ ਸਰਕਾਰੀ ਵਿਭਾਗ ਦੇ ਕਰਮਚਾਰੀਆਂ ਤੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਨਜ਼ਰ ਆਉਂਦੇ ਹਨ ਅਜਿਹੀ ਇੱਕ ਤਸਵੀਰ ਉਸ ਵੇਲੇ ਮੀਡੀਆ ਦੇ ਕੈਮਰੇ ਦੇ ਵਿੱਚ ਕੈਦ ਹੋਈ ਜਦੋਂ ਬਟਾਲਾ ਦੇ ਸਿਵਲ ਹਸਪਤਾਲ ਸੜਕ ਤੇ ਮਹਾਜਨ ਕਰਾ ਕਰੀ ਹੋਲ ਸੇਲ ਦੀ ਦੁਕਾਨ ਤੇ ਜੀਐਸਟੀ ਵਿਭਾਗ ਦੀ ਟੀਮ ਵੱਲੋਂ ਅਸਿਸਟੈਂਟ ਕਮਿਸ਼ਨਰ ਦੀ ਅਗਵਾਈ ਦੇ ਵਿੱਚ ਛਾਪੇਮਾਰੀ ਕਰਨ ਪਹੁੰਚੀ ਪਰ ਛਾਪੇਮਾਰੀ ਦੇ ਦੌਰਾਨ ਹੀ ਸ਼ਾਇਦ ਜੀਐਸਟੀ ਵਿਭਾਗ ਦੇ ਕੁਝ ਕਰਮਚਾਰੀਆਂ ਨੂੰ ਭੁੱਖ ਜ਼ਿਆਦਾ ਲੱਗ ਗਈ ਤੇ ਉਹਨਾਂ ਨੇ ਆਪਣੇ ਡਿਊਟੀ ਪਾਸੇ ਰੱਖ ਕੇ ਉਕਤ ਦੁਕਾਨਦਾਰ ਕੋਲੋਂ ਕੁਲਚੇ ਛੋਲੇ ਮੰਗਵਾ ਕੇ ਛਾਪੇਮਾਰੀ ਦੌਰਾਨ ਹੀ ਖਾਣੇ ਸ਼ੁਰੂ ਕਰ ਦਿੱਤੇ ਜੋ ਮੀਡੀਆ ਦੇ ਕੈਮਰੇ ਦੇ ਵਿੱਚ ਪੂਰੀ ਤਰ੍ਹਾਂ ਕੈਦ ਹੋ ਗਏ ਜਦੋਂ ਕਰਮਚਾਰੀਆਂ ਨੂੰ ਕੈਮਰੇ ਬਾਰੇ ਪਤਾ ਚੱਲਿਆ ਤਾਂ ਕੁਲਚੇ ਛੋਲੇ ਵਿੱਚ ਹੀ ਛੱਡ ਕੇ ਆਪਣੀ ਡਿਊਟੀ ਕਰਨ ਦਾ ਦਿਖਾਵਾ ਕਰਨ ਲੱਗ ਪਏ ਜਦੋਂ ਇਸ ਸਬੰਧ ਦੇ ਵਿੱਚ ਮੀਡੀਆ ਨੇ ਸਵਾਲ ਕੀਤੇ ਕਿ ਜਿੱਥੇ ਛਾਪਾ ਮਾਰੀ ਕੀਤੀ ਡੂਟੇ ਪਾਸੇ ਰੱਖ ਕੇ ਉਸੇ ਦੁਕਾਨਦਾਰ ਕੋਲੋਂ ਕੁਲਚੇ ਛੋਲੇ ਮੰਗਵਾ ਕੇ ਖਾਣੇ ਕਿੰਨੇ ਕ ਜਾਇਜ਼ ਹਨ ਤਾਂ ਕੁਲਚੇ ਛੋਲੇ ਖਾਰੇ ਕਰਮਚਾਰੀਆਂ ਜਵਾਬ ਹੀ ਅਲੱਗ-ਅਲੱਗ ਸਨ ਮਨਦੀਪ ਨਾਮਕ ਕਰਮਚਾਰੀ ਕਹਦਾ ਤਾਂ ਕਹਿਣਾ ਸੀ ਕਿ ਇਹ ਅਸੀਂ ਨਹੀਂ ਮੰਗਵਾਏ ਦੁਕਾਨਦਾਰ ਨੇ ਖੁਦ ਹੀ ਮੰਗਵਾਦ ਦਿੱਤੇ ਹਨ ਪ੍ਰੇਮ ਕਰਮਚਾਰੀ ਦਾ ਕਹਿਣਾ ਸੀ ਕਿ ਅਸੀਂ ਤਾਂ ਖਾਦੇ ਹੀ ਨਹੀਂ ਤੇ ਉੱਥੇ ਹੀ ਪੁਲਿਸ ਵਰਦੀ ਦੇ ਵਿੱਚ ਮੌਜੂਦ ਕਰਮਚਾਰੀ ਧਰਮਪਾਲ ਨੇ ਤਾਂ ਝੂਠ ਦੀ ਪੰਡ ਹੀ ਆਪਣੇ ਮੋਂਡਿਆ ਤੇ ਚੁੱਕ ਲਈ ਕਹਿੰਦਾ ਕਿ ਕੁਲਚੇ ਛੋਲੇ ਆਪਣੇ ਕੋਲੋਂ ਮੰਗਵਾਏ ਹਨ ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਸ ਦੁਕਾਨ ਤੇ ਛਾਪੇਮਾਰੀ ਕੀਤੀ ਜਾ ਰਹੀ ਹੋਵੇ ਉਸੇ ਦੁਕਾਨਦਾਰ ਕੋਲੋਂ ਕੁਲਚੇ ਛੋਲੇ ਮੰਗਵਾ ਕੇ ਖਾਣੇ ਕਿੰਨਾ ਸਹੀ ਹੈ ਤੇ ਕੀ ਇਹ ਕਰਮਚਾਰੀ ਡਿਊਟੀ ਪੂਰੀ ਤਨਦੇਹੀ ਨਾਲ ਕਰ ਸਕਦਾ ਕਰਨਗੇ ਤੇ ਚਲੋ ਆਓ ਪਹਿਲਾਂ ਤੁਹਾਨੂੰ ਸੁਣਾਉਣੇ ਆ ਕਿ ਮਨਦੀਪ ਪ੍ਰੇਮ ਅਤੇ ਧਰਮਪਾਲ ਦਾ ਇਸ ਬਾਰੇ ਕੀ ਕਹਿਣਾ ਹੈ ਮੇਰਾ ਮਨਦੀਪ ਜੀ ਕਿਸ ਪੋਸਟਿੰਗ ਦੇ ਤੁਸੀਂ ਕਿਸ ਫੈਕਟਰੀ ਵਿੱਚ ਮੈਂ ਜੀਐਸਟੀ ਡਿਪਾਰਟਮੈਂਟ ਜੀ ਅੱਛਾ ਕੀ ਪੋਸਟਿੰਗ ਸਾਬ ਉਹਨਾਂ ਨੂੰ ਬੁਲਾ ਲਓ ਆਪਾਂ ਉਹਨਾਂ ਨੇ ਕਿਹਦੀ ਪੋਸਟਿੰਗ ਹੀ ਆਪਣੀ ਤੁਹਾਡੀ ਮੈਡੀਕਲ ਅਫਸਰ ਕਾ ਜੀ ਅੱਛਾ ਤੇ ਇਹ ਇੱਥੇ ਕੀ ਹੈ ਕਿ ਕਿਸ ਕੰਮ ਲਈ ਆਇਓ ਦੁਕਾਨ ਤੇ ਕੀ ਕਰਦੇ ਹੋ ਸਰ ਚੈਕਿੰਗ ਹੋ ਰਹੀ ਹੈ ਜੀ ਕਿਸ ਜੀ ਦੇ ਸਟਾਕ ਦੀ ਅੱਛਾ ਅਕਸਾਈ ਵੱਲੋਂ ਕਿ ਸੇਲ ਕਰਸ ਵੱਲੋਂ ਸੇਲ ਟੈਕਸ ਵੱਲੋਂ ਠੀਕ ਹੈ ਜੇ ਤੁਸੀਂ ਕੱਲ ਹੀ ਸਾਰੀ ਚੈਕਿੰਗ ਕਰਤੇ ਪਏ ਜੀ ਅੱਛਾ ਤੁਸੀਂ ਤਾਂ ਛੋਲੇ ਸੋ ਕੁਲਚਾ ਮੰਗਵਾ ਲਿਆ ਨਹੀਂ ਜੀ ਅਸੀਂ ਨਹੀਂ ਕਿਸੇ ਨੂੰ ਕਿਹਾ ਮੰਗਾਉਣ ਵਾਸਤੇ ਅੱਛਾ ਤੁਸੀਂ ਖਾਂਦੇ ਪਏ ਸੀ ਨਾ ਨਹੀਂ ਨਹੀਂ ਸਰ ਅਸੀਂ ਨਹੀਂ ਖਾਂਦੇ ਪਏ ਅਸੀਂ ਉਹਨਾਂ ਨੂੰ ਕਹਿ ਨਹੀਂ ਸੀ ਅਸੀਂ ਕਹਿ ਨਹੀਂ ਸੀ ਉਹਨਾਂ ਨੂੰ ਲੈ ਕੇ ਆ ਤੁਹਾਡੇ ਵਾਸਤੇ ਅਸੀਂ ਤਾਂ ਆਪਣਾ ਕੰਮ ਕਰ ਰਹੇ ਸੀ ਤੁਸੀਂ ਇੰਪਲਾਈ ਲੱਗੇ ਬੈਠੇ ਤੁਸੀਂ ਪੁੱਛ ਸਕਦੇ ਹੋ ਅੱਛਾ ਤੁਸੀਂ ਨਹੀਂ ਕਿਹਾ ਅਗਲੀ ਆ ਗਏ ਸਰ ਅਸੀਂ ਗੱਲ ਹੀ ਖਾਣੀ ਹੈ ਜੀ ਅਸੀਂ ਤਾਂ ਆਪਣਾ ਕੰਮ ਕਰਦੇ ਪਏ ਹਾਂ ਬਿਲਕੁਲ ਸ਼ੋਰਸਾ ਰਿਕਾਰਡਿੰਗ ਮੈਂ ਮੰਦਾ ਸਰ ਤੁਹਾਡੀ ਗੱਲ ਪਰ ਮੈਂ ਅਸੀਂ ਤਾਂ ਕੰਮ ਕਰਦੇ ਪਏ ਜੀ ਨਹੀਂ ਕੰਮ ਤਾਂ ਤੁਸੀਂ ਕਰਦੇ ਪਏ ਤਾਂ ਕੁਲਚਾ ਛੋਲੇ ਜਿਹੜੇ ਛੋਲੇ ਭੇਜਾ ਨਹੀਂ ਨਹੀਂ ਭਾਜੀ ਆਪਾਂ ਕਿਉਂ ਖਾਣੇ ਛੋਲੇ ਪੂਰੇ ਸਰ ਅਸੀਂ ਕੰਮ ਕਰ ਰਹੇ ਹਾਂ ਕਿ ਜਿੱਥੇ ਰੇਡ ਕਰਨਾ ਆਏ ਨਹੀਂ ਸਰ ਕਿਉਂ ਖਾਣੇ ਆਪਾਂ ਪੁੱਛੋ ਕਿਸੇ ਨੂੰ ਕੁਝ ਕਿਹਾ ਹੋਏ ਦੇ ਰੇਡ ਕਰਨਾ ਆਏ ਉਹਨਾਂ ਕੋਈ ਤੁਸੀਂ ਖਾ ਰਹੇ ਛੋਲੇ ਪੂਰੇ ਨਹੀਂ ਭਾਜੀ ਨਹੀਂ ਆਹ ਬੇਟਾ ਕਾਦੀਆਂ ਚਾਚਾ ਪੰਜ ਪੰਜ ਥਪੀਆਂ ਨਹੀਂ ਭਾਜੀ ਅਸੀਂ ਤਾਂ ਕੰਮ ਕਰਦੇ ਪਏ ਅੱਛਾ ਤੁਸੀਂ ਕੰਮ ਕਰਦੇ ਪਏ ਠੀਕ ਹੈ ਅਸੀਂ ਤੁਹਾਡੇ ਸਾਹਮਣੇ ਹੀ ਲੱਗੇ ਹੋਏ ਜੀ ਅੱਛਾ ਮਤਲਬ ਆਹ ਕਿ ਹੋਰ ਨਹੀਂ ਖਾਂਦੇ ਪਏ ਸਰ ਅਸੀਂ ਕੰਮ ਕਰ ਰਹੇ ਹਾਂ ਪਲੀਜ਼ ਜੀਐਸਟੀ ਡਿਪਾਰਟਮੈਂਟ ਚ ਅਸੀਂ ਅੱਛਾ ਪੋਸਟਿੰਗ ਹੀ ਆਪਣੀ ਜੂਨੀਅਰ ਅਸਟ੍ਰੋਨੋਮ ਠੀਕ ਹੈ ਤੇ ਇੱਥੇ ਕਿਹਦੇ ਦੇ ਰੇਡ ਕਰ ਰਹੇ ਹੋ ਆ ਦੁਕਾਨ ਇ ਸਟਾਕ ਦੀ ਅੱਛਾ ਹਾਂਜੀ ਇਨਸਪੈਕਸ਼ਨ ਤੁਸੀਂ ਵੈਸੇ ਹੀ ਕਰ ਰਹੇ ਹੋ ਆ ਕੇ ਵੈਸੇ ਨਹੀਂ ਸਾਨੂੰ ਆਰਡਰ ਆ ਸਾਡੇ ਕੋਲ ਹੈਡ ਆਫਸ ਅਸੀਂ ਵੈਸੇ ਕਿਉਂ ਕਰਾਂਗੇ ਕੰਮ ਕਰਾਈ ਕੋਈ ਕੰਪਲੇਂਟ ਆਈ ਹੈ ਜਾਂ ਕੋਈ ਕਮੀ ਕੰਪਲੇਂਟ ਨਹੀਂ ਇਨਸਪੈਕਸ਼ਨ ਦੀ ਹੈ ਇਨਸਪੈਕਸ਼ਨ ਹੈ ਬਸ ਉਹਨਾਂ ਕੋਲ ਆਰਡਰ ਜਿਹੜਾ ਆਇਆ ਉਹਦੇ ਤਹਿਤ ਹਾਂਜੀ ਆਨ ਡਿਊਟੀ ਤੇ ਕਰ ਰਹੇ ਹੋ ਰਿਹਾ ਹੈ ਹਾਂਜੀ ਆਨ ਡਿਊਟੀ ਹਾਂਜੀ ਆਨ ਡਿਊਟੀ ਰੇਟ ਕਰ ਤੇ ਰੇਟ ਦੇ ਮੋਕੇ ਤੁਸੀਂ ਇਹ ਖਾ ਸਕਦੇ ਹੋ ਛੋਲੇ ਫੁੜੀ ਜੇ ਖਾ ਰਹੇ ਕੁਝ ਨਹੀਂ ਖਾ ਰਹੇ ਅਸੀਂ ਸਾਨੂੰ ਕੁਝ ਨਹੀਂ ਅਸੀਂ ਅਸੀਂ ਆਪਣ ਵੇਖੋ ਸਾਡੇ ਕੋ ਕੈਮਰੇ ਚ ਰਿਕਾਰਡਿੰਗ ਹੋਈ ਉਹਦਾ ਦੇਖੋ ਭਾਜੀ ਜੇ ਕੋਈ ਪਾਣੀ ਦਾ ਗਲਾਸ ਕਿਸੇ ਨੂੰ ਪਿਲਾ ਦਿੰਦਾ ਕੋਈ ਗਲਤ ਹੋ ਗਿਆ ਅਸੀਂ ਉਹਦੇ ਚ ਕੁਝ ਨਹੀਂ ਖਾ ਰਹੇ ਅਸੀਂ ਨਾ ਇਹਨਾਂ ਨੂੰ ਕੁਝ ਕਿਹਾ ਸੀ ਆਪਣੇ ਕੰਮ ਨਾਲ ਮਤਲਬ ਰੱਖਣ ਦੇ ਸਾਡਾ ਕੰਮ ਸਵੈਰ ਤੇ ਸਟਾਕ ਸਾਡਾ ਸਟਾਕ ਅਸੀਂ ਚੈੱਕ ਕਰ ਰਹੇ ਹਾਂ ਹੋਰ ਅਸੀਂ ਕੁਝ ਨਹੀਂ ਤੁਸੀਂ ਜੋ ਸਾਡੀ ਜਿਹਨਾਂ ਦਾ ਤੁਸੀਂ ਸਟਾਕ ਚੈੱਕ ਕਰਨ ਆਏ ਹੋ ਉਹਨਾਂ ਕੋ ਤੁਸੀਂ ਚਾਹ ਪਾਣੀ ਪੀ ਸਕਦੇ ਹੋ ਯਾਰ ਘਰ ਆਏ ਮਹਿਮਾਨ ਨੂੰ ਤਾਂ ਕੋਈ ਚਾਹ ਪਾਣੀ ਦਾ ਗਲਾਸ ਤੇ ਪਲਾ ਹੀ ਸਕਦਾ ਤਾਨੂੰ ਨਹੀਂ ਤੁਸੀਂ ਆਏ ਹੋ ਤੁਹਾਨੂੰ ਪਾਣੀ ਦਾ ਗਲਾਸ ਅਸੀਂ ਪਿਆ ਸਕਦੇ ਹਾਂ ਅਸੀਂ ਕਿਉਂ ਖਾ ਸਕਦੇ ਸਾਨੂੰ ਜੇ ਉਹਨਾਂ ਨੇ ਗਲਤ ਅਸੀਂ ਕੁਝ ਨਹੀਂ ਖਾ ਸਕਦੇ ਨਹੀਂ ਖਾ ਸਕਦੇ ਤੇ ਫਿਰ ਖਾਦੇ ਪਈ ਸੀ ਬਾਜੀ ਅਸੀਂ ਕੁਝ ਨਹੀਂ ਖਾਦਾ ਤੇ ਨਾਲ ਲਿਆ ਕੇ ਰੱਖੇ ਅਸੀਂ ਅਜੇ ਤੇ ਲਿਆ ਹੀ ਨਹੀਂ ਕੁਝ ਵੀ ਆ ਤਖਾਬ ਆਇਆ ਬੰਦੇ ਨੇ ਖਾਦੇ ਨਹੀਂ ਖਾਦੀ ਆ ਮੈਂ ਯਾਰ ਤੁਸੀਂ ਆਓ ਭਾਈ ਬਾਹਰ ਪਈ ਇਥੇ ਆਇਓ ਤੁਸੀਂ ਕਿੱਥੇ ਆਇਓ ਕਿ ਕੀ ਕਰਦੇ ਹੋ ਪਏ ਇੱਥੇ ਆ ਗਏ ਸੇਲਟਾ ਸਾਰੀਟ ਹੋਇਆ ਵਾ ਹਾਂਜੀ ਅੱਛਾ ਆਪਣੀ ਜੀ ਮਗਾਈ ਆਪਣੀ ਜੀ ਖਾਈ ਆ ਕੀ ਖਾਧੀ ਮੈਂ ਤੁਹਾਨੂੰ ਪੁੱਛਿਆ ਕੁਛ ਨਹੀਂ ਮਾਤਾ ਰਾਹ ਤੁਹਾਨੂੰ ਸਵਾਲ ਕਰਨ ਲੱਗਾ ਵਾ ਤੁਸੀਂ ਅੱਗੇ ਬੋਲੇ ਲੱਗਦੇ ਨਹੀਂ ਨਹੀਂ ਧਰਮਪਾਲ ਜੀ ਕਿੱਥੇ ਆਏ ਹੋ ਤੇ ਕਾਦੀ ਰੇਡ ਆ ਸੇਲਟਾ ਸੀ ਰੇਡਾ ਕਿੱਥੇ ਹਾਂਜੀ ਕਿੱਥੇ ਮਾਈ ਦੀ ਦੁਕਾਨ ਤੇ ਅੱਛਾ ਕਾਦੀ ਦੁਕਾਨ ਆ ਹਾਂਜੀ ਕਾਦੀ ਦੁਕਾਨ ਪਲਾਸਟਿਕ ਦੀ ਦੁਕਾਨ ਆ ਠੀਕ ਆ ਹਾਂਜੀ ਅੱਛਾ ਤੇ ਰੇਡ ਤੇ ਓਨ ਡਿਊਟੀ ਤੁਸੀਂ ਕੁਲਚੇ ਥੋਲੇ ਖਾਣ ਆਏ ਬਾਰ ਬੈਠੇ ਤੁਸੀਂ ਆਪਣੇ ਖਾਣਦੇ ਆ ਆਪਣੇ ਵੀ ਖਾਂਦੇ ਹੋ ਓਨ ਡਿਊਟੀ ਤੁਸੀਂ ਰੇਡ ਕਰਨ ਆਏ ਕੋਲਚੇ ਥੋਲੇ ਖਾਣ ਆਏ ਨਹੀਂ ਉਹ ਆਪਣੇ ਮਰ ਕੇ ਖਾਂਦੇ ਆ ਅਸੀਂ ਇਹ ਥੋੜਾ ਕਮਲੇ ਕਿਸੇ ਦੇ ਖਾਂਦੇ ਆ ਨਹੀਂ ਨਹੀਂ ਮੈਂ ਉਹ ਜਿੱਥੇ ਆ ਵੀ ਰੇਡ ਕਰਨ ਆਇਆ ਓਨ ਡਿਊਟੀ ਤੁਸੀਂ ਰੇਡ ਕਰਨ ਆਇਆ ਕੋਲਚੇ ਥੋਲੇ ਖਾਣਾ ਆਇਆ ਫਿਰ ਰੇਡ ਕਰਨ ਮਰ ਕੇ ਜੇ ਭੁੱਖ ਲੱਗੇ ਤਾਂ ਪੰਗ ਚੀਜ਼ ਖਾ ਸਕਦੇ ਆ ਅੱਛਾ ਠੀਕ ਆ ਹਾਂਜੀ ਰੇਡ ਕਰ ਲਈ ਰੇਡ ਹੋਣੀ ਆ ਅੱਛਾ ਜੇ ਕੋਈ ਲੱਭਾ ਜੇ ਦੇਖਣ ਦੇ ਆ ਸਭ ਕੋ ਜੋ ਵੀ ਹੈਗਾ ਵਾ ਚੈੱਕ ਕਰਦੇ ਆ ਹਾਂਜੀ ਕੀ ਚੈੱਕ ਕਰਦੇ ਆ ਜੋ ਸਮਾਨ ਦਾ ਚੈੱਕ ਕਰਨ ਦੇ ਆ ਹਾਂਜੀ ਅੱਛਾ ਹੋਰ ਉਹ ਤੇ ਦੇਖਣ ਕਿ ਰੇਡ ਲਿਖਣ ਕਿ ਕੀ ਆ ਕੀ ਆ ਅੱਛਾ ਹਾਂਜੀ ਠੀਕ ਉਹ ਡਿਊਟੀ ਤੁਸੀਂ ਮਤਲਬ ਰੇਡ ਵਾਲੇ ਕੁਲਚੀ ਵਾਲੇ ਖਾ ਸਕਦੇ ਹੋ ਠੰਡੇ ਠੰਡੇ ਪੀ ਸਕਦੇ ਹੋ ਚਾਹ ਚੂ ਪੀ ਸਕਦੇ ਹੋ ਹਣਾ ਨਹੀਂ ਉਹ ਤੇ ਆਪਣਾ ਵਜ ਹੀ ਅਸੀਂ ਜੋ ਮਰਜ਼ੀ ਖਾ ਸਕਦੇ ਆ ਜਰੂਰੀ ਇੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣਾ ਨਹੀਂ ਜਰੂਰੀ ਥੋੜਾ ਉਹ ਲੱਕੇ ਕਿ ਉੱਥੇ ਬਹਿ ਕੇ ਖਾਣੇ ਆ ਇਹ ਜਰੂਰੀ ਹੁੰਦਾ ਕਿ ਇੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣੇ ਕੁਲਚੀ ਵਾਲੇ ਦੀ ਇਹਦੀ ਆਪਣਾ ਮਾੜੀ ਅਪ੍ਰੀਮੈਂਟ ਖਾਵਾਂਗੇ ਚੀਜ਼ ਤੇ ਉਹ ਤੇ ਮਿਲਕੇ ਜਿਦਾ ਮਰਜ਼ੀ ਕਾ ਜੇ ਠੀਕ ਉਹਦੇ ਕੋਈ ਦਿੱਕਤ ਨਹੀਂ ਸਹੀ ਟੀਮ ਦੇ ਨਾਲ ਪਹੁੰਚੇ ਜੀਐਸਟੀ ਵਿਭਾਗ ਦੇ ਅਸਿਸਟੈਂਟ ਕਮਿਸ਼ਨਰ ਸੁਨੀਲ ਕੁਮਾਰ ਨੇ ਦੱਸਿਆ ਕਿ ਜੀਐਸਟੀ ਨੂੰ ਲੈ ਕੇ ਉਕਤ ਦੁਕਾਨਦਾਰ ਦਾ ਰਿਕਾਰਡ ਅਤੇ ਸਮਾਨ ਮਿਲਾਇਆ ਜਾ ਰਿਹਾ ਹੈ ਅਜੇ ਕੁਝ ਵੀ ਕਹਿਣਾ ਠੀਕ ਨਹੀਂ ਪਰ ਜੇਕਰ ਕੋਈ ਕਮੀ ਪਾਈ ਗਈ ਤਾਂ ਉਹ ਲੱਖਾਂ ਰੁਪਏ ਦੀ ਹੋ ਸਕਦੀ ਹੈ ਬਾਕੀ ਜਦੋਂ ਡਿਊਟੀ ਦੌਰਾਨ ਉਕਤ ਦੁਕਾਨਦਾਰ ਕੋਲੋਂ ਕੁਲਚੇ ਛੋਲੇ ਖਾਰੇ ਕਰਮਚਾਰੀਆਂ ਬਾਰੇ ਸਵਾਲ ਕੀਤਾ ਤਾਂ ਅਸਿਸਟੈਂਟ ਕਮਿਸ਼ਨਰ ਗੋਲ ਮੋਲ ਜਵਾਬ ਦਿੰਦੇ ਹੋਏ ਆਪਣੇ ਕਰਮਚਾਰੀਆਂ ਨੂੰ ਬਚਾਉਂਦੇ ਨ ਪਰ ਅਖੀਰ ਮੀਡੀਆ ਦੇ ਬਾਰ ਬਾਰ ਸਵਾਲ ਤੇ ਉਹਨਾਂ ਮੰਨਿਆ ਕਿ ਜਿੱਥੇ ਛਾਪੇਮਾਰੀ ਕੀਤੀ ਹੋਵੇ ਉਸੇ ਕੋਲੋਂ ਕੁਝ ਮੰਗਵਾ ਕੇ ਖਾਣਾ ਸਰਾਸਰ ਗਲਤ ਅਤੇ ਡਿਊਟੀ ਦੇ ਵਿੱਚ ਕੁੱਤਹੀ ਹੈ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ ਅਸਿਸਟੈਂਟ ਕਮਿਸ਼ਨਰ ਜੀਐਸਟੀ ਵਿਭਾਗ ਸੁਨੀਲ ਕੁਮਾਰ ਨੇ ਕੀ ਜਾਣਕਾਰੀ ਦਿੱਤੀ ਗੁਰਦਾਸਪੁਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਲਾਪਰੀ ਸਿੰਘ ਖੁਸ਼ੀ ਪਰ ਦੀ ਰਿਪੋਰਟ ਜੀ ਸਰ ਸੁਭਨਾਮਾ ਸੁਨੀਲ ਕੁਮਾਰ ਜੀ ਕਿਸ ਪੋਸਟਿੰਗ ਤੇ ਕਰੇ ਮੈਗਨਿਚਰ ਅਸਿਸਟੈਂਟ ਕਮਿਸ਼ਨਰ ਸਟੇਟ ਟੈਕਸ ਸਰ ਇੱਥੇ ਆਏ ਹੋ ਕਿਸ ਮਕਸਦ ਨਾਲ ਆਏ ਇਸ ਤੋਂ ਸਾਨੂੰ ਅਜਾ ਆਰਡਰ ਪਰਮਿਸ਼ਨ ਸੰਬੰਧਤ ਹੋਈ ਹੈ ਇਸ ਦੁਕਾਨ ਦੀ ਸਟਾਕ ਟੇਕਿੰਗ ਦੇ ਵੈਰੀਫਿਕੇਸ਼ਨ ਦੇ ਅੰਦਰ ਜੀ ਤੇ ਕੀ ਕੁਝ ਵੈਰੀਫਿਕੇਸ਼ਨ ਹੋਈ ਫਿਲਹਾਲ ਤਾਂ ਕੁਝ ਕਾਗਜ਼ਾਤ ਕਨਫਿਸਟਿਕੇਟ ਕੀਤੇ ਸੀਜ਼ ਕੀਤੇ ਆ ਤੇ ਹੁਣ ਸਾਡੇ ਜਿਹੜੇ ਸਟਾਫ ਹੈ ਉਹ ਸਟਾਕ ਟੇਕਿੰਗ ਕਰ ਰਿਹਾ ਜੀ ਲੱਗਦਾ ਕੋਈ ਟੈਕਸ ਦੀ ਚੋਰੀ ਹੋ ਸਕਦੀ ਹੈ ਜੀ ਪੂਰੀ ਸੰਭਾਵਨਾ ਹੈ ਕੁਆਂਟੀਟੀ ਤਾਂ ਨਹੀਂ ਦੱਸ ਸਕਦੇ ਬਟ ਇਹ ਵੀ ਸੰਭਾਵਨਾ ਹੈ ਜੀ ਅੰਦਾਜ਼ਾ ਲਗਾ ਕੇ ਚੱਲੀਏ ਤਾਂ ਲੱਖਾਂ ਦੀ ਹੋ ਸਕਦੀ ਜੀ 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 ਬਿਲਕੁਲ ਇਹ ਲੱਖ ਹੋ ਸਕਦੀ ਹੈ ਸ਼ੋਰਨ ਡਿਊਟੀ ਤੁਹਾਡੇ ਜਿਹੜੇ ਨਾਲ ਹੈਗੇ ਨੇ ਆਏ ਹੋਏ ਜੀ ਜੀ ਉਹ ਉਸੇ ਦੁਕਾਨ 'ਚ ਜਿੱਥੇ ਰੇਡ ਕਰ ਰਹੇ ਉੱਥੇ ਹੀ ਛੋਲੇ ਭੂਰੇ ਖਾਈ ਜਾਂਦੇ ਉਹਨਾਂ ਕੋਲ ਲੈ ਲੈ ਨਹੀਂ ਦੇਖੋ ਇੱਕ ਕਿੰਨਾ ਵਜਾ ਆ ਜਾਇਜ਼ ਕਿੰਨਾ ਕੋ ਦੇਖੋ ਜਾਇਜ਼ ਕੁਛਾਕ ਜਾਇਜ਼ ਵੀ ਜਾਂ ਨਜਾਇਜ਼ ਵੀ ਕਹਿ ਸਕਦੇ ਪਰ ਇਹ ਵੀ ਚਲੋ ਡਿਊਟੀ ਦੌਰਾਨ ਹਰੇਕ ਨੂੰ ਤਾਂ ਹੁੰਦਾ ਹੀ ਹੈ ਜੀ ਇਹ ਕੁਛਤਾ ਚੋ ਪੀ ਲਈਏ ਕੁਛ ਰੈਫਰੈਸ਼ਮੈਂਟ ਹੋ ਜਵੇ ਪਰ ਡਿਊਟੀ ਪ੍ਰਾਇਰੀਟੀ ਹੈ ਬਾਕੀ ਕੰਮ ਬਾਅਦ ਵਿੱਚ ਹੈ ਜਿੱਥੇ ਰੇਡ ਕੀਤੀ ਉਹਦੇ ਕੋ ਚਾਹ ਪੀ ਲਈ ਜਾਂ ਛੋਲੇ ਭੂਰੇ ਖਾਣੇ ਕਿ ਨਹੀਂ ਚਲੋ ਉਹਨਾਂ ਦੇਖੋ ਆਉ ਵਕਤ ਕਾਨੀ ਤਾਂ ਚਲੋ ਮੰਨ ਲਈਏ ਉਹ ਵੀ ਆ ਪਰ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਵੀ ਹਰ ਇੱਕ ਵਾਰ ਇਹਦਾ ਹੋਵੇ ਮੱਕੇ ਦੇ ਕੋਈ ਨਿਊਜ਼ੀਅਲ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਇਹ ਤਾਂ ਹੈ ਹੀ ਹੈ ਇਹ ਸਰ ਤੁਸੀਂ ਵੀ ਗੋਲ ਗੋਲ ਜਵਾਬ ਦੇ ਰਹੇ ਹੋ ਪਤਾ ਤੁਹਾਨੂੰ ਵੀ ਆ ਕਿ ਬਿਲਕੁਲ ਗਲਤ ਹੈ ਸਾਰਾ ਸਟਾਫ ਸਾਰਾ ਸਟਾਫ ਹੀ ਖਾ ਰਿਹਾ ਤੁਹਾਡੇ ਗੱਲ ਮੇਰੇ ਪਿੱਛੇ ਸਾਰੇ ਤੁਸੀਂ ਰੇਡ ਕਰਨ ਆਏ ਹੋ ਜਿਹੜੀ ਦੁਕਾਨ ਤੇ ਤੁਸੀਂ ਰੇਡ ਕਰਨ ਆਏ ਹੋ ਉਹਨਾਂ ਕੋਲੇ ਤੁਸੀਂ ਜਾਂਦੇ ਪਏ ਤੁਹਾਡੇ ਕੋ ਸਟਾਫ ਦੇ ਨੰਬਰ ਚਲੋ ਦੇਖੋ ਇਹਦੀ ਨਿਊਜ਼ੀਅਲ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਹਰ ਇੱਕ ਨੂੰ ਸਮਝਣਾ ਚਾਹੀਦਾ ਜੀ ਇਹ ਕੰਮ ਕਿਹੜਾ ਜਿਹੜਾ ਪ੍ਰਾਇੋਰਟਾਈਜ਼ ਕਰਨਾ ਆਪਾਂ ਜਿਹੜਾ ਟਾਪ ਪ੍ਰਾਇੋਰਟੀ ਹੈ ਹੁਣ ਹਰੇਕ ਉਸਟਾਫ ਮੈਂਬਰ ਨਹੀਂ ਕਹਿੰਦਾ ਦੇਖੋ ਕੁਝ ਬੰਦਾ ਉਸਟਾਫ ਮੈਂਬਰ ਨਹੀਂ ਵੀ ਹੋ ਸਕਦੇ ਜਿੱਦਾਂ ਮੈਂ ਜਾਂ ਕੋਈ ਹੋਰ ਵੀ ਹੋ ਸਕਦਾ ਜਿਨ੍ਹਾਂ ਨੇ ਖਾਧਾ ਹੋਣਾ ਤਾਂ ਕਾਰਵਾਈ ਹੋਈ ਨਹੀਂ ਨਾ ਕੋਈ ਇਸ ਤਰ੍ਹਾਂ ਦੀ ਕੋਈ ਫਾਸਟ ਐਂਡ ਫਾਸਟ ਰੂਲ ਨਹੀਂ ਹੈਗਾ ਬਟ ਚਲੋ ਇਹ ਜਿਹੜੇ ਮਤਲਬ ਡਿਊਟੀ ਸਟਾਕ ਨਹੀਂ ਲੈ ਰਹੇ ਅਗਰ ਉਹ ਰਫਰੈਸ਼ਮੈਂਟ ਆਪਣੇ ਕਰ ਲੈਂਦੇ ਕੋਈ ਹਰਜ਼ ਨਹੀਂ ਬਟ ਜਿਹੜੀ ਡਿਊਟੀ ਤੇ ਲੱਗੀ ਉਹਨਾਂ ਨੂੰ ਨਹੀਂ ਕਰਨੇ